ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਬਾਬਾ ਦੀਪ ਸਿੰਘ ਜੀ, ਤੇਰੇ ਦਰ ਤੋਂ ਖਾਲੀ ਨਾ ਕੋਈ ਜਾਵੇ। ਧੰਨ ਬਾਬਾ ਦੀਪ ਸਿੰਘ ਜੀ, ਤੇਰੇ ਦਰ ਤੋਂ ਖਾਲੀ ਨਾ ਕੋਈ ਜਾਵੇ। ਆਸਾਂ ਸਭੇ ਕਰੇ ਪੂਰੀਆਂ, ਜਿਹੜਾ ਚੱਲ ਕੇ ਸੰਗਤ ਵਿੱਚ ਆਵੇ। ਆਸਾਂ ਸਭੇ ਕਰੇ ਪੂਰੀਆਂ, ਜਿਹੜਾ ਚੱਲ ਕੇ ਸੰਗਤ ਵਿੱਚ ਆਵੇ। ਸੇਵਾ ਤੇ ਸਿਮਰਨ ਤੇਰੇ ਦਰ ਉੱਤੇ ਚੱਲਦਾ, ਸਾਸ ਸੰਭਾਲੇ ਬੰਦਾ ਉਥੇ ਪਲ ਪਲ ਦਾ। ਸੇਵਾ ਤੇ ਸਿਮਰਨ ਤੇਰੇ ਦਰ ਉੱਤੇ ਚੱਲਦਾ, ਸਾਸ ਸੰਭਾਲੇ ਬੰਦਾ ਉਥੇ ਪਲ ਪਲ ਦਾ। ਮੂੰਹੋਂ ਮੰਗੀਆਂ ਮੁਰਾਦਾਂ ਪਾਵੇ, ਧੰਨ ਬਾਬਾ ਦੀਪ ਸਿੰਘ ਜੀ, ਤੇਰੇ ਦਰ ਤੋਂ ਖਾਲੀ ਨਾ ਕੋਈ ਜਾਵੇ। ਧੰਨ ਬਾਬਾ ਦੀਪ ਸਿੰਘ ਜੀ। ਹੁਣ ਜਦੋਂ ਆਪਣਾ ਜ਼ੋਰ ਲਗਾਇਆ ਸੀ, ਜ਼ੋਰ ਲਗਾਇਆ ਸੀ, ਧੜ ਨਾਲੋਂ ਸੀਸ ਲੱਥਾ ਤਲੀ ਤੇ ਟਕਾਇਆ ਸੀ ਜੀ, ਤਲੀ ਤੇ ਟਕਾਇਆ ਸੀ। ਹੁਣ ਜਦੋਂ ਆਪਣਾ ਜ਼ੋਰ ਲਗਾਇਆ ਸੀ, ਧੜ ਨਾਲੋਂ ਸੀਸ ਲੱਥਾ ਤਲੀ ਤੇ ਟਕਾਇਆ ਸੀ। ਬਿਨਾਂ ਸੀਸ ਤੋਂ ਲੜੀ ਜਾਵੇ ਜੋਧਾ, ਧੰਨ ਬਾਬਾ ਦੀਪ ਸਿੰਘ ਜੀ, ਤੇਰੇ ਦਰ ਤੋਂ ਖਾਲੀ ਨਾ ਕੋਈ ਜਾਵੇ। ਧੰਨ ਬਾਬਾ ਦੀਪ ਸਿੰਘ ਜੀ। ਹੁਣ ਜਦੋਂ ਆਪਣਾ ਜ਼ੋਰ ਲਗਾਇਆ ਸੀ ਜੀ, ਜ਼ੋਰ ਲਗਾਇਆ ਸੀ, ਧੜ ਨਾਲੋਂ ਸੀਸ ਲੱਥਾ ਤਲੀ ਤੇ ਟਕਾਇਆ ਸੀ ਜੀ, ਤਲੀ ਤੇ ਟਕਾਇਆ ਸੀ। ਬਿਨਾਂ ਸੀਸ ਤੋਂ ਜੋਧਾ ਲੜੀ ਜਾਵੇ, ਧੰਨ ਬਾਬਾ ਦੀਪ ਸਿੰਘ ਜੀ, ਤੇਰੇ ਦਰ ਤੋਂ ਖਾਲੀ ਨਾ ਕੋਈ ਜਾਵੇ। ਧੰਨ ਬਾਬਾ ਦੀਪ ਸਿੰਘ ਜੀ। ਰਾਤ ਦਿਨ ਸੰਗਤਾਂ ਆਉਂਦੀਆਂ ਤੇ ਜਾਂਦੀਆਂ, ਰੱਜ ਰੱਜ ਭੋਜਨ ਤੇਰੇ ਲੰਗਰਾਂ ਚੋਂ ਖਾਂਦੀਆਂ। ਰਾਤ ਦਿਨ ਸੰਗਤਾਂ ਆਉਂਦੀਆਂ ਤੇ ਜਾਂਦੀਆਂ, ਰੱਜ ਰੱਜ ਭੋਜਨ ਤੇਰੇ ਲੰਗਰਾਂ ਚੋਂ ਖਾਂਦੀਆਂ। ਗਰੀਬ ਅਮੀਰ ਕੋਈ ਆਵੇ, ਧੰਨ ਬਾਬਾ ਦੀਪ ਸਿੰਘ ਜੀ, ਤੇਰੇ ਦਰ ਤੋਂ ਖਾਲੀ ਨਾ ਕੋਈ ਜਾਵੇ। ਧੰਨ ਬਾਬਾ ਦੀਪ ਸਿੰਘ ਜੀ। ਰੋਗੀਆਂ ਦੇ ਰੋਗ ਕਰੇ ਸਭ ਦੇ ਤੂੰ ਦੂਰ ਜੀ, ਕੱਟ ਦੇ ਚੁਪਹਿਰੇ ਜਿਹੜੇ ਬਹਿ ਕੇ ਹਜੂਰ ਜੀ। ਰੋਗੀਆਂ ਦੇ ਰੋਗ ਕਰੇ ਸਭ ਦੇ ਤੂੰ ਦੂਰ ਜੀ। ਕੱਟ ਦੇ ਚੁਪਹਿਰੇ ਜਿਹੜੇ ਬੈਠ ਕੇ ਹਜੂਰ ਜੀ, ਮਨੋਂ ਤਨੋਂ ਜਿਹੜਾ ਹਾਜ਼ਰੀ ਲਾਵੇ। ਧੰਨ ਬਾਬਾ ਦੀਪ ਸਿੰਘ ਜੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇ। ਧੰਨ ਬਾਬਾ ਦੀਪ ਸਿੰਘ ਜੀ, ਤੇਰੇ ਦਰ ਤੋਂ ਖਾਲੀ ਨਾ ਕੋਈ ਜਾਵੇ। ਧੰਨ ਬਾਬਾ ਦੀਪ ਸਿੰਘ ਜੀ, ਤੇਰੇ ਦਰ ਤੋਂ ਖਾਲੀ ਨਾ ਕੋਈ ਜਾਵੇ। ਧੰਨ ਬਾਬਾ ਦੀਪ ਸਿੰਘ ਜੀ। ਆਸਾਂ ਸਭੇ ਕਰੇ ਪੂਰੀਆਂ, ਆਸਾਂ ਸਭੇ ਕਰੇ ਪੂਰੀਆਂ, ਜਿਹੜਾ ਚੱਲ ਕੇ ਸੰਗਤ ਵਿੱਚ ਆਵੇ। ਧੰਨ ਬਾਬਾ ਦੀਪ ਸਿੰਘ ਜੀ, ਤੇਰੇ ਦਰ ਤੋਂ ਖਾਲੀ ਨਾ ਕੋਈ ਜਾਵੇ। ਧੰਨ ਬਾਬਾ ਦੀਪ ਸਿੰਘ ਜੀ, ਤੇਰੇ ਦਰ ਤੋਂ ਖਾਲੀ ਨਾ ਕੋਈ ਜਾਵੇ। ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ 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 ਵਾਹਿਗੁਰੂ। ਧੰਨ ਬਾਬਾ ਦੀਪ ਸਿੰਘ ਜੀ, ਤੇਰੇ ਦਰ ਤੋਂ ਖਾਲੀ ਨਾ ਕੋਈ ਜਾਵੇ। ਧੰਨ ਬਾਬਾ ਦੀਪ ਸਿੰਘ ਜੀ, ਤੇਰੇ ਦਰ ਤੋਂ ਖਾਲੀ ਨਾ ਕੋਈ ਜਾਵੇ। ਆਸਾਂ ਸਭੇ ਕਰੇ ਪੂਰੀਆਂ, ਜਿਹੜਾ ਚੱਲ ਕੇ ਸੰਗਤ ਵਿੱਚ ਆਵੇ। ਆਸਾਂ ਸਭੇ ਕਰੇ ਪੂਰੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।